ਐਨਰਜੀ ਸੇਵਰ ਆ, ਬਿੱਲ ਬਚਾਊ ਯੰਤਰ ਜੇ, ਬਿੱਲ ਘਟ ਜਾਏਗਾ ਇਹਦੇ ਨਾਲ। ਆਹ ਵੇਖੋ, ਆਹ ਚੱਕੋ, ਇਹ ਫਲੇਮ ਉੱਤੇ ਤੱਕ ਜਾਂਦੀ ਹੈ ਤੇ ਆਲੇ ਦੁਆਲੇ ਤੱਕ ਹੀਟ ਕਰ ਦਿੰਦੀ ਹੈ ਚੀਜ਼ ਇਹ। ਸੁਨਿਆਰੇ ਦੀ ਦੁਕਾਨ ਤੋਂ ਜਿੱਦਾਂ ਬਟਨ ਕੱਢੇ ਹੁੰਦੇ ਨੇ। ਆ ਆਹ ਵੇਖੋ ਜੀ, ਆ ਇੱਥੋਂ ਬਟਨ ਨੱਪਿਆ ਤੇ ਆਹ ਸ਼ਟਰ ਆ ਗਿਆ ਥੱਲੇ।
ਫੋਨ ਤੋਂ ਵੀ ਚਲਾ ਸਕਦੇ ਹਾਂ।
ਅੱਛਾ, ਫੋਨ 'ਚ ਵੀ ਐਪ ਹੈਗੀ ਹੈ। ਆਹ ਵੇਖੋ, ਓਪਨ, ਥੱਲੇ ਕਰਿਓ, ਰੁ- ਰੁਕ ਗਿਆ, ਆ ਥੱਲੇ ਆ ਗਿਆ। ਵਾਹ ਜੀ। ਇਹ ਹੈਗੇ ਨੇ ਫਾਇਰ ਅਲਾਰਮ। ਹਰੇਕ ਚੀਜ਼ ਦੀ ਸਹੂਲਤ ਬਣ ਗਈ ਇੰਡਸਟਰੀ ਦੇ ਵਿੱਚ, ਸਿਰਫ ਬਟਨਾਂ ਤੇ ਜ਼ਿੰਦਗੀ ਹੋ ਗਈ ਹੈ ਸਾਡੀ।
हम आ जाए।
ਬਿਜਲੀ ਬਚਾਓ ਮਹਾ ਅਭਿਆਨ ਹੈ ਵੀ ਇਹ ਘੰਟਾ ਘਰ ਲੁਧਿਆਣੇ। ਇਹ ਦੱਸਿਓ ਜੀ, ਕੀ ਚੀਜ਼ ਹੈ ਇਹ?
ये चीज़ जो आपने पूछ रहे हो की चीज़ है, ये ग्लोबल एनर्जी सेवर है जो ग्लोबल इलेक्ट्रॉनिक बनाई है, जो गवर्नमेंट से अप्रूव्ड ये यंत्र है।
ਠੀਕ ਹੈ ਜੀ।
ये ये सॉकेट में शू में लग जाती है ये।
ਓਕੇ। ਅੱਛਾ, ਪਲੱਗ ਚ ਲਾ ਦੇਣਾ ਨੂੰ ਸ਼ੂ ਚ, ਠੀਕ ਹੈ।
हाँ, ग्लोबल एनर्जी सेवर लिखा है और ऐसे लगती है।
ਹਾਂ ਹਾਂ ਹਾਂ।
ये देखो आप, ऐसे कम हो गया।
ਹਾਂ, ਅੱਛਾ, ਇਹ ਇਹ ਲੋਡ ਹੋ ਰਿਹਾ ਇੱਥੇ, ਠੀਕ ਹੈ।
ये हमारा दो ट्यूबलाइट का लोड है, पॉइंट एट जीरो, ये point five zero. Voltage same रहेगा।
ਅੱਛਾ, ਲੋਡ ਘਟਾਤਾ ਇਹਨੇ। ਹਾਂ ਹਾਂ ਹਾਂ,
हाँ, वोल्टेज में कोई कमी नहीं, लोड घटाता है ये।
ਠੀਕ ਹੈ, ਓਕੇ।
तो ये वायर का रेसिस्टेंस है जो करंट को आगे जाने से रोकता है।
ਹਾਂ ਹਾਂ ਹਾਂ,
तो ये कैपेसिटेंस लगाया गया है, कैपेसिटर, तो रेसिस्टेंस हटा के स्मूथ करते हैं हम।
ਅੱਛਾ, ਓਕੇ, ਠੀਕ ਹੈ,
तो इसे लाइन पर एक्स्ट्रा वायर पर लोड नहीं रहती है, वेस्टेज नहीं होती है, इससे बिल बचती है।
ਓਕੇ।
जो वायर लॉस होती है चालीस परसेंट वो बच जाती है।
ਇਹ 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 ਯਾਨੀ ਕਿ ਅਪਰੂਵਡ ਹੈ
गवर्नमेंट ऑफ इंडिया से अप्रूवल है, इसका इसका सर्टिफिकेट हम दे रहे हैं हम।
ਗਵਰਨਮੈਂਟ ਆਫ ਇੰਡੀਆ ਤੋਂ ਅਪਰੂਵ। ਅੱਛਾ, ਵੀ ਗਵਰਨਮੈਂਟ ਤੋਂ ਅਪਰੂਵਡ ਹੈ, ਕਿਤੇ ਬਿਜਲੀ ਵਾਲੇ ਨਾ ਨਾ ਫੜ ਲੈਣ ਘਰ ਆ ਕੇ।
हाँ, लीगल होता है ये, ये लीगल है हंड्रेड परसेंट।
ਲੀਗਲ ਹੈ ਇਹ, ਠੀਕ ਹੈ, ਠੀਕ ਹੈ, ਹਾਂਜੀ, ਹੈ,
ये दो हज़ार का है, अभी पंद्रह सौ का मिल रहा है। जो लोग यहाँ नहीं आ सकते हो लुधियाना, तो पैन इंडिया हमारा कुरियर चार्ज फ्री है, आप मंगा सकते हो।
ਹਾਂ। ਅੱਛਾ,
हाँ जी, हाँ जी, हाँ जी, हाँ जी, हाँ जी, हाँ जी, ये भी नंबर है।
ਉਸ ਤੇ ਕਾਲ ਕਰਕੇ ਮੰਗਾ ਸਕਦੇ। ਠੀਕ ਹੈ, ਠੀਕ।
ਬੇਸਿਕਲੀ ਇਹ ਇਹ ਹੀਟਰ ਹੈ ਜੀ। ਇਹ ਆਊਟਡੋਰ, ਰੂਫ ਟੌਪ ਤੇ, ਰੈਸਟੋਰੈਂਟਸ, ਤੁਸੀਂ ਆਊਟਡੋਰ ਕਿਤੇ ਵੀ ਯੂਜ਼ ਕਰ ਸਕਦੇ ਹੋ।
ਅੱਛਾ, ਹੀਟਰ। ਅੱਛਾ, ਆਊਟਡੋਰ ਵਾਲਾ ਹੀਟਰ ਆ ਹੋ ਗਿਆ, ਠੀਕ ਹੈ, ਓਕੇ।
ਹਾਂਜੀ ਹਾਂਜੀ, ਇਹ ਇਲੈਕਟ੍ਰਿਕ ਹੀਟਰ ਹੈ ਜੀ। ਇਹ ਗੈਸ ਵਾਲਾ ਜੀ।
ਇਹ ਗੈਸ ਵਾਲਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਹ ਇਹ ਵੀ ਗੈਸ ਵਾਲਾ ਹੀਟਰ ਹੈ ਜੀ।
ਇਹ ਮੈਂ ਵੇਖਿਆ ਸੀ ਇੱਥੇ ਨਾ ਖਨੌਰੀ ਬਾਰਡਰ ਤੇ ਖਾਲਸਾ ਏਡ ਵਾਲਿਆਂ ਨੇ ਲਾਏ ਸਨ ਉਹ ਲੈ ਕੇ, ਠੀਕ ਉਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਹਾਂ, ਬਿਲਕੁਲ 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 ਜੀ। ਹਾਂਜੀ, ਇਹ ਹੈਂਗਿੰਗ ਹੀਟਰ ਆ ਜਾਂਦਾ ਜੀ।
ਠੀਕ ਹੈ। ਇਹ ਹੈਂਗਿੰਗ ਹੀਟਰ, ਓਕੇ।
ਹਾਂਜੀ, ਇਹ ਆਊਟਡੋਰ 'ਚ, ਇਹ ਇਨਰ ਵੀ ਲੱਗ ਸਕਦਾ, ਤੁਹਾਡੇ ਘਰ ਦੇ ਅੰਦਰ ਵੀ ਲੱਗ ਸਕਦਾ, ਘਰ ਦੇ ਬਾਹਰ ਵੀ ਲੱਗ ਸਕਦਾ।
ਸਾਰੇ ਯਾਨੀ ਕਿ ਆਊਟਡੋਰ 'ਚ ਹੀ ਲੱਗਦੇ ਇਹ, ਠੀਕ ਹੈ, ਓਕੇ।
ਹਾਂਜੀ, ਇਹ ਵਾਟਰਪਰੂਫ ਆ, ਇਹਨੂੰ ਬਾਰਿਸ਼ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ ਜੀ। ਪਰ ਤੇ ਉਹ ਇੱਕ ਫਲੇਮ ਬਲਦੀ ਪਈ ਉਹਦੇ ਵਿੱਚ, ਉਹ ਵੀ ਯਾਨੀ ਕਿ ਆਊਟਡੋਰ ਲਈ ਹੈ,
ਹਾਂਜੀ ਹਾਂਜੀ, ਇਹ ਵੀ ਇਹ ਆਊਟਡੋਰ ਹੀਟਰ ਵਾਸਤੇ ਹੈ ਜੀ। ਇਹ ਬੱਚੇ ਵੀ ਇਹਨੂੰ ਮਤਲਬ ਹੱਥ ਲਗਾਉਣ ਦੇ ਇਹਨੂੰ ਕੋਈ ਦਿੱਕਤ ਨਹੀਂ ਹੈਗੀ। ਉਹ ਇਹਦੀ ਹੀਟ ਵੀ ਬਹੁਤ ਅੱਛੀ ਆ, ਇਹ ਦੇਖਣ ਨੂੰ ਵੀ ਬਹੁਤ ਅੱਛਾ, ਸਾਡਾ ਪ੍ਰੀਮੀਅਮ ਪ੍ਰੋਡਕਟ ਹੈ।
ਦਿੱਕਤ ਨਹੀਂ ਹੈ, ਯਾਨੀ ਕਿ ਆਹ ਗ੍ਰਿਲ ਲਾਈ ਹੈਗੀ। ਠੀਕ ਹੈ। ਹਾਂ, ਇੱਥੇ ਤੱਕ ਆ ਰਹੀ, ਕਾਫੀ ਦੂਰ ਖੜੇ ਆ, ਇੱਥੇ ਤੱਕ ਆ ਰਹੀ ਹੀਟ ਇਹਦੀ।
ਹਾਂਜੀ ਹਾਂਜੀ, ਇਹ ਇਹ ਬੇਸਿਕਲੀ ਇੰਟੈਕਸ ਐਕਸਪੋ ਸਾਹਨੇਵਾਲ ਤੇ ਲੱਗਿਆ ਹੋਇਆ ਜੀ, ਐਕਸਪੋ ਲੱਗੀ ਆ।
ਅੱਛਾ, ਹਾਂਜੀ, ਹਾਂ,
ਸਾਡੀ ਫੈਕਟਰੀ ਲੁਧਿਆਣੇ ਚੀਮਾ ਚੌਂਕ ਦੇ ਨਜ਼ਦੀਕ ਪੈਂਦਾ।
ਲੁਧਿਆਣੇ
ਤੁਸੀਂ ਚੈਰੀ ਫੈਨ ਐਂਡ ਹੀਟਰਸ ਤੇ ਸਰਚ ਕਰੋਗੇ, ਤੁਹਾਡਾ ਸਾਰਾ ਡਿਟੇਲ ਆ ਜਾਏਗੀ ਉੱਥੇ।
ਡਿਟੇਲ ਆ ਜਾਏਗੀ। ਆ ਲਿਖਿਆ ਨਾ ਗੈਸ ਬੇਸਡ ਫਾਇਰ ਐਕਸਟਿੰਗੁਇਸ਼ਰ, ਮੈਨੂੰ ਲੱਗਦਾ ਮੈਂ ਬੋਲਤਾ ਇਸ ਵਾਰੀ, ਪਰ ਮੈਂ ਕਦੀ ਇਹਦੇ ਨਾਲ ਪੰਗਾ ਲਿਆ ਨਹੀਂ। ਮੈਂ ਇਹਨੂੰ ਕਹਿੰਦਾ ਅੱਗ ਬੁਝਾਊ ਯੰਤਰ। ਤੇ ਇਹ ਤੁਸੀਂ ਵੱਡੀਆਂ ਬਿਲਡਿੰਗਾਂ 'ਚ ਵੇਖੋਗੇ, ਐਵੇਂ ਦੇ ਤੁਹਾਨੂੰ ਪੈਪ ਪੂਪ 'ਚ ਲੱਗੇ ਵਿਖਾਈ ਦਿੰਦੇ ਨੇ। ਤੇ ਇਹ ਆਪਣੇ ਯਾਨੀ ਕਿ ਘਰੇਲੂ ਯੂਜ਼ ਦੇ ਲਈ ਬਿਲਡਿੰਗ ਦੇ ਉੱਤੇ ਇਹੋ ਜਿਹਾ ਸਮਾਨ ਲੱਗਾ ਵੇਖਿਆ ਹੁੰਦਾ ਕਈ ਵਾਰੀ।
ਇਹ ਸੈਂਸਰ ਹੁੰਦੇ ਨੇ ਕਹਿ ਲਓ, ਸੈਂਸਰ ਦੇ ਨਾਲ ਚੱਲਦੇ ਨੇ ਤੇ ਇਹ ਪਾਣੀ ਫਿਰ ਸਿੱਟ ਦਿੰਦੇ ਨੇ। ਫਿਟਿੰਗ ਕੀਤੀ ਹੁੰਦੀ ਹੈ ਪ੍ਰੋਪਰ ਸਾਰੀ। ਇਹੋ ਜਿਹਾ ਸਾਨੂੰ ਅੱਗ ਬੁਝਾਊ ਯੰਤਰ ਘਰ ਵੀ ਇੱਕ ਜ਼ਰੂਰ ਰੱਖਣਾ ਚਾਹੀਦਾ। ਉਹ ਪਰਲੇ ਪਾਸੇ ਵੇਖੋ ਜੀ, Wi-Fi ਸ਼ਟਰ ਇੱਕ ਥੱਲੇ ਜਾਂਦਾ ਪਿਆ, ਆਹ ਇੱਕ ਉੱਤੇ ਜਾ ਕੇ ਹੁਣ ਰੁਕ ਗਿਆ। ਆਹ ਵੇਖੋ ਹੈ ਰੋਲਿੰਗ ਸ਼ਟਰ, ਚਾਹੇ ਟਰਾਂਸਪੇਰੈਂਟ ਕਰ ਲਓ, ਚਾਹੇ ਗ੍ਰਿਲ ਵਾਲਾ ਕਰ ਲਓ। ਆਹ ਵੇਖੋ ਜੀ, ਆਹ ਇੱਥੋਂ ਬਟਨ ਨੱਪਿਆ ਤੇ ਆਹ ਸ਼ਟਰ ਆ ਗਿਆ ਥੱਲੇ। Wi-Fi ਸ਼ਟਰ ਕਹਿ ਰਹੇ ਇਹਨੂੰ ਆਪਾਂ।
ਇਹ ਸਰ ਤੁਸੀਂ ਫੋਨ ਤੋਂ ਵੀ ਚਲਾ ਸਕਦੇ ਆ।
ਅੱਛਾ, ਫੋਨ 'ਚ ਵੀ ਐਪ ਹੈਗੀ ਹੈ। ਆਹ ਵੇਖੋ ਓਪਨ, ਆਹ ਦੇਖੋ ਜੀ ਇੱਥੇ ਓਪਨ ਆ ਜਾ ਰਿਹਾ ਜੀ ਉੱਤੇ। ਥੱਲੇ ਕਰਿਓ, ਰੁ- ਰੁਕ ਗਿਆ, ਆ ਥੱਲੇ ਆ ਗਿਆ। ਵਾਹ ਜੀ ਵਾਹ।
ਤੁਸੀਂ ਕਿਤੇ ਵੀ ਬੈਠੇ ਹੋ, ਤੁਸੀਂ ਉੱਥੋਂ ਸ਼ਟਰ ਚਲਾ ਸਕਦੇ ਹੋ।
ਓਪਨ 'ਚ ਚਲਾ ਸਕਦੇ ਆ। ਵਾਹ ਜੀ, ਫੋਨ ਦੇ ਵਿੱਚ ਆ ਵੇਖੋ ਇੱਧਰ ਆ ਮੈਂ ਇੱਧਰ ਵਿਖਾ ਦਾਂ, ਟੀਵੀ ਤੇ ਲੱਗਾ ਮਗਰ ਕਿਸੇ ਦੇ ਗਰਾਜ ਦੇ ਵਿੱਚ।
ਤੁਸੀਂ ਘਰੇ ਹੈਗੇ ਆ, ਬਾਹਰ ਗਏ ਆ, ਕਿਤੇ ਦੂਰ ਗਏ ਆ, ਅਬਰੋਡ ਗਏ ਆ।
ਆ ਦੇਖੋ, ਮਤਲਬ ਬੰਦੇ ਨੇ ਗੱਡੀ ਬਾਹਰ ਕੱਢੀ ਤੇ ਭਾਵੇਂ ਆਪ ਹੀ ਲੌਕ ਕਰਕੇ ਆ ਜੇ।
ਹਾਂਜੀ ਹਾਂਜੀ।
ਠੀਕ ਹੈ, ਟਾਈਮਰ ਵੀ ਲੱਗ ਜਾਂਦਾ ਵੀਰ ਕਹਿ ਰਹੇ ਨੇ। ਆਹ ਵੇਖ ਲਓ ਜੀ, New Punjab Rolling Shutter Industries ਨਾ, ਅਮਰੀਕ ਸਿੰਘ ਮਠਾਰੂ, ਤੇ ਨੰਬਰ ਵੇਖ ਲਓ ਵੀਰਾਂ ਦੇ, ਜੇ ਕਿਸ ਨੂੰ ਚਾਹੀਦਾ ਭਾਈ ਤੇ ਕੰਟੈਕਟ ਕਰ ਲਿਆ ਜੀ। ਆਹ ਵੇਖੋ ਜੀ, ਹੈ ਪਿਆਨੋ ਸਵਿਚ ਆਉਂਦੇ ਹੁੰਦੇ ਸੀ ਪਹਿਲਾਂ ਪਹਿਲਾਂ, ਪਤਾ ਨਾ। ਆਹ ਵੇਖੋ, ਹਵੇਲੀ ਟਾਈਪ ਘਰ ਬਣਾਉਣੇ ਆ ਕਈ ਵਾਰੀ ਆਪਾਂ। ਆਹ ਵੇਖੋ ਪੱਖੇ ਦਾ, ਸੁੱਚਾਂ ਦੀਆਂ ਕਿਸਮਾਂ ਵੇਖੋ ਕਿਹੜੀਆਂ ਨੇ। ਇਹ ਹੈਗਾ ਜੀ ਆਪਣਾ S S K electrical excellence ਹੈ ਸਿੰਸ ਉੱਨੀ ਸੌ ਪੈਂਤੀ, ਉੱਨੀ ਸੌ ਪੈਂਤੀ ਤੋਂ। ਸੁੱਚ ਵੇਖੋ ਕਿਵੇਂ ਦੇ ਆਏ ਜੀ ਹੈ। ਆਹ ਵੇਖ ਲਓ ਜੀ, ਗੋਲਡ ਪਲੇਟ ਦੇ ਵਿੱਚ ਉਹੀ ਕਨਸੈਪਟ ਸਾਰਾ, ਠੀਕ। ਆਹ ਵੇਖੋ ਹੈ ਐਸ ਐਸ ਕੇ ਹੈ ਜੀ ਇਹ। ਤੇ ਆਹ ਵੇਖੋ ਜੇ ਇਨ ਆਹ ਵੇਖੋ ਪਾਵਰ ਸੁੱਚ, ਠੀਕ ਕਰਨਾ ਕਿੱਡੀਆਂ ਘੈਂਟ ਚੀਜ਼ਾਂ ਨੇ ਬਈ ਆਹ ਤਾਂ ਹੈ। ਆਹ ਵੇਖੋ ਜਿੱਦਾਂ ਸੋਨੇ ਦੇ ਹੁੰਦੇ ਨੇ, ਠੀਕ। ਆਹ ਬਿਲਕੁਲ ਬਲੈਕ ਗੋਲਡ ਆ ਗਿਆ ਅੱਗੇ। ਬਸ ਹਾਂਜੀ,
ਐਸ ਐਸ ਕੇ ਜੋ ਹੈ ਇੰਡੀਆ ਦੀ ਸਭ ਤੋਂ ਪੁਰਾਣੀ ਇਲੈਕਟ੍ਰੀਕਲ ਕੰਪਨੀ ਹੈ, ਉੱਨੀ ਸੌ ਪੈਂਤੀ ਦੀ ਬਣੀ ਹੋਈ ਹੈ।
ਅੱਛਾ ਜੀ,
ਤੇ ਅਸੀਂ ਇਹ ਜਿਹੜੀ ਵੀ ਸੀਰੀਜ਼ ਤੁਸੀਂ ਦੇਖ ਰਹੇ ਹੋ, ਸਾਰੀ ਬਰਾਸ ਦੀ ਹੈ। ਬਰਾਸ ਦੇ ਉੱਤੇ ਇਲੈਕਟ੍ਰੋਪਲੇਟਿੰਗ ਹੈਗੀ ਹੈ, ਦਸ ਸਾਲ ਦੀ ਗਾਰੰਟੀ ਦੇ ਨਾਲ ਪੰਜ ਸਾਲ ਦੀ ਕਲਰ ਦੀ ਵਾਰੰਟੀ ਹੈ ਇਹਦੀ, ਠੀਕ ਹੈ ਨਾ?
ਠੀਕ ਹੈ, ਠੀਕ ਹੈ,
ਐਂਡ ਅਗਰ ਕੁਆਲਿਟੀ ਦੀ ਗੱਲ ਕਰੀਏ, ਮੰਨ ਲਓ ਕੋਈ ਵੀ ਪ੍ਰੋਡਕਟ, B I S standard India ਦੇ ਵਿੱਚ ਕਹਿੰਦਾ ਹੈਗਾ ਕਿ ਜੋ ਵੀ ਇਲੈਕਟ੍ਰੀਕਲ ਪ੍ਰੋਡਕਟ ਹੈ, ਉਹਨਾਂ ਦਾ ਸਟੈਂਡਰਡ ਕੀ ਹੋਣਾ ਚਾਹੀਦਾ ਹੈ।
ਹਾਂਜੀ, ਠੀਕ ਹੈ ਜੀ।
ਉਹ ਅਗਰ ਕਹਿੰਦਾ ਕਿ ਚਾਲੀ ਹਜ਼ਾਰ ਬਾਰੀ ਤੁਹਾਡਾ ਸਵਿਚ ਉੱਪਰ ਜਾਂ ਨੀਚੇ ਹੁੰਦਾ ਤਾਂ ਇੱਕ ਅੱਛਾ ਸਵਿਚ ਹੈ। ਸਾਡੀ ਹਾਂ, ਸਾਡਾ ਜਿਹੜਾ ਸਵਿਚ ਹੈ ਇੱਕ ਲੱਖ ਵੀਹ ਹਜ਼ਾਰ ਬਾਰੀ ਹੁੰਦਾ ਉੱਪਰ ਨੀਚੇ, ਠੀਕ ਹੈ ਨਾ?
ਚਾਲੀ ਹਜ਼ਾਰ ਵਾਰੀ, ਓਕੇ, ਬੱਲੇ ਬੱਲੇ ਬੱਲੇ। ਇਹ ਕਿੱਥੇ ਹੈ ਆਪਣੀ ਫਰਮ, ਮਤਲਬ ਕੰਪਨੀ?
ਇਹ ਕਪੂਰਥਲਾ ਦੀ ਕੰਪਨੀ ਹੈ, ਇੰਡੀਆ ਦੇ ਵਿੱਚ ਸਾਡੇ ਇਲਾਵਾ ਕੋਈ ਬਣਾਉਂਦਾ ਵੀ ਨਹੀਂ ਹੈ
ਅੱਛਾ, ਮੈਂ ਤੇ ਮੇਰੇ ਪੁੱਛਣ ਦਾ ਇਹ ਮਤਲਬ ਸੀ, ਜਿਵੇਂ ਮੈਂ ਪਟਿਆਲੇ ਦਾ, ਮੈਨੂੰ ਤੇ ਉੱਥੇ ਮਿਲੇ ਨਹੀਂ ਸ਼ਾਇਦ ਇਹ, ਜਾਂ ਮੈਂ ਅਪਰੋਚ ਨਹੀਂ ਕੀਤੀ, ਕਿ ਜੇ ਕਿਸੇ ਲੈਣੇ ਨੇ ਤੇ ਉਹ ਕਿੱਥੇ ਆਵੇ, ਲੁਧਿਆਣੇ ਕਿ ਕਿੱਥੇ?
ਜੀ। ਸਰ ਇਹ ਤੁਸੀਂ ਨਹੀਂ, ਤੁਸੀਂ ਜਸਟ ਇੱਕ ਕਾਲ ਕਰ ਦਿਓ, we are just a call away, ਠੀਕ ਹੈ ਨਾ?
okay, ਅੱਛਾ, ਠੀਕ ਹੈ। ਆਹ ਨੰਬਰ ਦੇਖ ਲਓ ਜੀ।
ਕਿਉਂਕਿ ਇਹ ਵਾਲੇ ਸਵਿਚ ਇੰਨੇ ਮਹਿੰਗੀ ਸੀਰੀਜ਼ ਹੈ ਕਿ ਹਰ ਜਗ੍ਹਾ ਰੱਖ ਨਹੀਂ ਸਕਦੇ, ਤੇ ਅਸੀਂ ਵੀ ਸਾਡੀ ਆਪਣੀ ਇੱਕ ਟੀਮ ਹੈਗੀ ਆ, ਉਹ ਤੁਹਾਡੇ ਕੋਲ ਆਏਗੀ, ਤੁਹਾਨੂੰ ਸਵਿਚ ਦਿਖਾਏਗੀ, ਤੇ ਉਸ ਤੋਂ ਬਾਅਦ ਜੋ ਹੈ ਨਾ you can always approach
ਓਕੇ ਓਕੇ, ਠੀਕ। ਇੱਕ ਹਲਕਾ ਜਿਹਾ ਅਗਰ ਆਈਡੀਆ ਅਗਰ ਲੈਣਾ ਹੋਵੇ, ਜਿੱਦਾਂ ਇਹ ਇਹ ਅਗਰ ਇੱਕ ਸਵਿਚ ਤੇ ਸੌਕਟ ਦਾ ਕੀ ਪ੍ਰਾਈਸ ਹੋਏਗਾ?
ਜੀ। ਭਾਜੀ, ਇਹ ਤਕਰੀਬਨ ਸਤਾਈ ਸੌ ਰੁਪਏ ਦੇ ਕਰੀਬ ਦੀ ਪ੍ਰਾਈਸ ਹੈ।
ਇਹ ਸਤਾਈ ਸੌ ਰੁਪਏ ਦਾ ਇੱਕ ਇੱਕ ਸੈੱਟ ਹੋ ਗਿਆ।
ਹਾਂਜੀ,
ਠੀਕ। ਆ ਦੇਖੋ, ਆ ਆਂਦੀ ਆਵਾਜ਼? ਇਹ ਵੀ ਐਸ ਐਸ ਕੇ ਵਾਲੇ ਜੇ। ਕਾਰਡ ਤੁਹਾਨੂੰ ਮੈਂ ਵਿਖਾ ਦਿੱਤਾ ਤੇ ਤੁਸੀਂ ਅਗਰ ਲਵਾਣੇ ਨੇ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ, ਵੇਖੋ ਕਿਵੇਂ ਦੇ ਬਟਨ।